ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੀਮਟ ਦੀਆਂ ਦੋ ਕੁ ਬੋਰੀਆਂ ਆਈਆਂ ਜੀ, ਇੱਕ ਲੈ ਜਾਓਗੇ?
ਕਿੱਥੇ ਕਰਨੀ ਹੈ?
ਆ ਉਹ ਉੱਥੋਂ ਫੜਨੀ ਆ ਇਹ ਸੋਫਟੀ ਜਿਹੜਾ ਚੌਂਕ ਨੀ ਗਾ, ਉੱਥੋਂ ਫੜ ਕੇ ਤੇ ਦਮਦਮਾ ਸਾਹਿਬ ਛੱਡ ਕੇ ਆਉਣੀ ਆ ਪਿਆਰਿਓ।
ਹਾਂਜੀ। ਦਮਦਮਾ ਸਾਹਿਬ ਕਰਨੀ ਲੈ ਚੱਲ ਜੀ।
ਹਾਂਜੀ। ਮਾਇਆ ਦੱਸੋ ਸਿੰਘ ਸਾਹਿਬ।
ਮੈਂ ਜੋ ਜਾਏ ਜੋ ਜਾਏ ਦੇ ਦੇ।
ਮੈਂ ਵੀ ਜੋ ਵੀ ਜਾਇਜ਼ ਆ, ਜੇ ਮੈਂ ਥੋੜੇ ਦਿੱਤੇ ਫਿਰ।
ਹਾਂ ਦੇ ਦੇ। ਕੋਈ ਨੀ, ਕੋਈ ਗੱਲ ਨਹੀਂ। ਉਹ
ਕਿੰਨੀ ਕਿੰਨੀ ਮਾਇਆ ਕਮਾਈ ਸਵੇਰ ਦੀ?
ਇਹ ਤੀਹਾਂ ਰੁਪਏ ਬੋਣੀ ਕੀਤੀ ਹੈ ਇਸ ਵੇਲੇ।
ਤੀਹ ਰੁਪਏ ਦੀ। ਹੁਣ ਤੇ ਬਾਬੇ ਦੋ ਦੋ ਵੱਜ ਗਏ, ਤੀਹ ਰੁਪਏ ਕਮਾਏ ਸਾਰੇ।
ਧੁੰਦ ਬੜੀ ਸੀ।
ਹਾਂ, ਧੁੰਦ ਕਰਕੇ ਫਿਰ ਗਾਹਕ ਨਹੀਂ ਆਉਂਦਾ ਨਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਸਵਾਰੀ ਬਹੁਤ ਘੱਟ ਮਿਲੀ।
ਤੇ ਹੈਗਾ ਵੀ ਵਿਸ਼ਵਾਸ ਗੁਰੂ ਰਾਮਦਾਸ ਪਾਤਸ਼ਾਹ ਦੀ ਦੇਣਗੇ ਸ਼ਾਮ ਤੱਕ?
ਹੈਂ?
ਹੈਗਾ ਵੀ ਵਿਸ਼ਵਾਸ ਮਹਾਰਾਜ ਤੇ?
ਉਹ ਉਹ ਸਭ ਕੁਝ ਦਿੰਦਾ ਜੀ। ਉਹ ਤੇ ਵਿਸ਼ਵਾਸ।
ਪਰ ਬਾਬਾ ਜੀ ਤੀਹ ਰੁਪਏ ਕਮਾਏ ਸਾਰੇ ਅਜੇ, ਦੋ ਦੋ ਤੇ ਵੱਜ ਗਏ ਆ ਤੇ ਦਊਗਾ ਉਹ ਸ਼ਾਮ ਤੱਕ?
ਫੇਰ ਕੀ ਹੋਇਆ? ਉਹ ਉਹ ਬੜਾ ਕੋਈ ਦੇਵੇਗਾ ਜੀ।
ਹੈਂ, ਚਲੋ ਫਿਰ ਤੁਸੀਂ ਨਾ ਉਹ ਪਹੁੰਚ ਜਾਓ ਚੌਂਕ 'ਚ ਤੇ ਮੈਂ ਉੱਥੇ ਮੈਂ ਆਉਣਾ ਵਾ, ਠੀਕ ਆ ਜੀ।
ਇਹ
ਚਾਹ ਪੀਏ।
ਆ ਕਿੰਨੀ ਕੁ ਮੇਰਾ
ਹਾਂ ਬਾਈ ਬਾਬਾ ਜੀ, ਤੀਹ ਰੁਪਏ ਤੀਹ ਰੁਪਏ ਕਮਾ ਕੇ ਫਿਰ ਮਨ 'ਚ ਹੁ- ਹੁੰਦਾ ਨਹੀਂ ਯਾਰ ਤੀਹ ਰੁਪਏ ਕਮਾਏ ਆ ਤੇ ਢਾਈ ਤਿੰਨ ਵੱਜ ਗਏ ਆ।
ਵੇਖੋ ਇਹ ਸਾਨੂੰ ਸਾਨੂੰ ਉੱਥੇ ਭਰੋਸਾ ਨਹੀਂ ਗਾ, ਵਿਸ਼ਵਾਸ ਨਹੀਂ ਕਰਦੇ ਅਸੀਂ, ਪਰ ਉਹ ਬੜਾ ਕੁਝ ਦਿੰਦਾ।
ਹੂੰ ਹੂੰ ਉਹ ਦਿੰਦਾ ਉਹ ਸ਼ਾਮ ਤੱਕ, ਉਹਨੇ ਭੇਜਣਾ ਭੇਜਣਾ ਤੇ ਹੂੰ
ਉਹਨੂੰ ਪਤਾ ਵੀ ਮੈਂ ਬੱਚਿਆਂ ਵਾਸਤੇ ਦੇਣਾ ਹੀ ਦੇਣਾ ਕੋਈ ਨਾ ਕੋਈ।
ਦੇਣਾ ਹੀ ਦੇਣਾ ਵਾ। ਨਹੀਂ ਬਾਬਾ ਜੀ, ਹੁਣ ਤੁਸੀਂ ਤੀਹ ਰੁਪਏ ਕਮਾਏ ਆ ਤੇ ਟਾਈਮ ਹੋ ਗਿਆ ਢਾਈ ਤਿੰਨ ਵਜਣ ਦੇ ਆ ਤੇ ਰਹਿ ਗਏ ਪਿੱਛੇ ਚਾਰ ਘੰਟੇ ਛੇ ਵਜੇ ਤੱਕ ਹੈ।
ਫਿਰ ਕੀ ਹੋਇਆ?
ਤੇ ਤੁਹਾਨੂੰ ਪਤਾ ਕਿ ਛੇ ਵਜੇ ਤੱਕ ਉਹਨੇ ਦਊਗਾ ਦਊਗਾ ਕੁਛ ਨਾ ਕੁਛ ਦੇਣਾ ਹੀ ਦੇਣਾ ਤੁਹਾਨੂੰ, ਇੰਨਾ ਵਿਸ਼ਵਾਸ ਹੈਗਾ ਵਾ।
ਉਹਨੇ ਦੋ ਸੌ ਰੁਪਇਆ ਦੇਣਾ ਮੈਨੂੰ। ਹਾਂ, ਦੇਣਾ ਦੇਣਾ ਦੇਣਾ।
ਧੰਨ ਗੁਰੂ ਰਾਮਦਾਸ, ਇੰਨਾ ਸਿੱਖ ਦਾ ਵਿਸ਼ਵਾਸ ਆਪਣੇ ਗੁਰੂ ਤੇ ਹੈਂ। ਧੰਨ ਗੁਰੂ ਰਾਮਦਾਸ, ਇੰਨਾ ਵਿਸ਼ਵਾਸ ਹੈ।
ਉਹਨੇ ਦੇਣਾ ਹੀ ਦੇਣਾ।
ਦੱਸਣ ਲੱਗ।
ਵਿਸ਼ਵਾਸ ਕਰਾਂਗੇ ਜੀ, ਕਾਮਯਾਬ ਰਹਾਂਗੇ ਜੀ।
ਅੱਛਾ, ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਾ ਤੁਹਾਡੇ ਗੁਰੂ ਦੀ ਕਿ ਬਾਬਾ ਜੀ ਸਾਡੇ ਕੋਲ ਸੀਮਟ ਦੀਆਂ ਬੋਰੀਆਂ ਹੈ ਨਹੀਂ ਗੀਆਂ।
ਹਾਂਜੀ।
ਆਪਾਂ ਝੂਠ ਬੋਲਿਆ ਤੁਹਾਨੂੰ, ਆਪਾਂ ਤੁਹਾਨੂੰ ਲੈ ਕੇ ਆਏ ਆ, ਠੀਕ ਹੈ ਜੀ, ਕਿਉਂਕਿ ਤੁਹਾਡਾ ਜਿਹੜਾ ਪਜਾਮਾ ਕੁੜਤਾ ਵੇਖ ਕੇ ਕਿ ਚਲੋ ਉਸ ਤਰ੍ਹਾਂ ਦਾ ਤੁਸੀਂ ਪਾਇਆ ਹਨਾ, ਸਾਨੂੰ ਲੱਗੇ ਬਜ਼ੁਰਗ ਹੈਗੇ।
ਹਾਂ, ਕਿਉਂ? ਅੱਛਾ। ਹਾਂ।
ਉਹ ਤੋਂ ਉਹ ਤੋਂ ਬਾਅਦ ਤੁਸੀਂ ਕੀ ਹੈ, ਤੁਸੀਂ ਕਿਹਾ ਤੀਹ ਰੁਪਏ ਕਮਾਏ ਤੇ ਢਾਈ ਵਜੇ ਜਾਂਦੇ ਸੀ। ਮੈਂ ਦੇਖਿਆ, ਮੈਂ ਕਿਹਾ ਤੀਹ ਰੁਪਏ ਨਾਲ ਗੱਲ ਬਣਨੀ ਨਹੀਂ ਹਨਾ।
ਮੈਂ ਸੀਮੈਂਟ ਪਤਾ ਨਹੀਂ ਕਿੱਥੋਂ ਜੋ ਬੋਰੀਆਂ ਲੱਦਣੀਆਂ।
ਤੁਸੀਂ ਡਰਦੇ ਹੋਣੇ ਕਿ ਸੀਮਟ ਦੀ ਬੋਰੀ ਪਤਾ ਕਿੰਨੀਆਂ ਕੁ ਕਹਿ ਤੀ ਇਹਨਾਂ ਨੇ, ਹੈਂ।
ਨਹੀਂ ਨਹੀਂ, ਉਹ ਤਾਂ ਮੈਨੂੰ ਪਤਾ ਵੀ ਜਾਂ ਇੱਕ ਦੋ ਦੋ ਹੋਣਗੀਆਂ।
ਅੱਛਾ ਜੀ, ਧੰਨ ਗੁਰੂ ਰਾਮਦਾਸ। ਚਲੋ ਕੋਈ ਨਹੀਂ ਬਾਬਿਓ, ਪਾਓ ਤੁਸੀਂ ਆਹ ਪਾਓ ਭਾਈ, ਉਹ ਵੀ ਦਿਓ, ਸਵੈਟਰ ਵੀ ਦਿਓ ਉਹਨਾਂ ਨੂੰ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ। ਵੀ ਠੰਡ ਨਹੀਂ ਲੱਗਣੀ ਹੈਗੀ ਕੋਈ ਵੀ।
ਕੋਈ ਸਮਾਨ ਸਮੂਨ ਕੱਢ ਦੋ ਬਾਹਰ ਜਿਹੜਾ। ਕਿਹੜੇ ਰੰਗ ਦਾ ਚਾਹੀਦਾ? ਆਹ ਚਾਹੀਦਾ ਏ ਜਾਂ ਆਹ ਚਾਹੀਦਾ? ਦੱਸੋ, ਰੰਗ ਦੱਸੋ ਬਜ਼ੁਰਗੋ। ਆਹ ਲੈ ਲਓ ਡਾਰਕ ਜਿਹਾ ਕਲਰ ਹਨਾ।
ਖੁੱਲ੍ਹਾ ਜੀ।
ਚਲੋ ਪਾ ਕੇ ਵੇਖੋ, ਪਾਓ ਉੱਤੋਂ ਦੀ ਪਾਓ। ਤੁਸੀਂ ਸਵੈਟਰ ਵੀ ਨਹੀਂ ਪਾਇਆ ਉੱਤੋਂ ਦੀ। ਹਾਂਜੀ,
ਜਿੱਥੇ ਮੈਂ ਖਲੋਤਾ ਮੈਂ ਕਿਹਾ ਸ਼ਾਇਦ ਇੱਥੋਂ ਖੜਨਾ ਹੋਵੇ।
ਸੀਮਟ,
ਹਾਂ। ਬਾਬਾ ਬਾਬਾ ਜੀ ਧੰਨਵਾਦ।
ਸਾਡਾ ਸੀਮਟ ਇਸ ਤਰ੍ਹਾਂ ਦਾ। ਗੁਰੂ ਗੁਰੂ ਰਾਮਦਾਸ ਪਾਤਸ਼ਾਹ ਨੇ ਸਾਨੂੰ ਇਹੋ ਜਿਹੀਆਂ ਬੋਰੀਆਂ ਦਿੱਤੀਆਂ, ਉਹ ਦਿਖਦੀਆਂ ਹੀ ਨਹੀਂ ਸਾਨੂੰ ਅੱਜ ਤੱਕ। ਸਾਨੂੰ ਵੀ ਨਹੀਂ ਪਤਾ ਲੱਗਾ ਕਿੱਥੇ ਪਈਆਂ ਵਾ, ਸਾਨੂੰ ਵੀ ਨਹੀਂ ਪਤਾ ਬਾਬਿਓ ਉਹ ਬੋਰੀਆਂ ਹੈਗੀਆਂ ਕਿੱਥੇ ਆ, ਪਰ ਉਹ ਉਹ ਬੋਰੀਆਂ ਸਭ ਕੁਝ ਕਰੀ ਜਾਂਦੀਆਂ।
ਧੰਨਵਾਦ। ਵਾਹਿਗੁਰੂ ਜੀ, ਵਾਹਿਗੁਰੂ। ਸਭ ਕੁਝ ਉਹ ਜਾਣਦਾ ਜੀ।
ਹੈਂ, ਉਹ ਬੜੇ ਬੜੇ ਚਿਰ ਦੀਆਂ ਮੈਂ ਦੇਣ ਦੀ ਕੋਸ਼ਿਸ਼ ਕਰਦਾ ਬੋਰੀਆਂ, ਉਹ ਲ- ਲੱਭਦੀਆਂ ਨਹੀਂ ਕਿੱਥੇ ਪਈਆਂ ਵਾ। ਉਹ ਕਿੱਥੇ ਗਈਆਂ ਕਿੱਥੇ ਨਹੀਂ, ਤੁਹਾਨੂੰ ਪਤਾ ਹੀ ਨਹੀਂ ਲੱਗਦਾ। ਉਹ ਪ- ਪਾਤਸ਼ਾਹ ਬੇਅੰਤ ਨੇ, ਉਹਨਾਂ ਨੂੰ ਪਤਾ ਕਿੱਥੇ ਰੱਖੀਆਂ ਮੈਂ ਬੋਰੀਆਂ। ਉਹ ਤੇ ਮੈਂ ਤੁਹਾਡੇ ਵਰਗਿਆਂ ਨੂੰ ਲੱਭ ਲੱਭ ਕੇ ਦਿੰਦਾ ਰਹਿੰਦਾ, ਪਰ ਉਹ ਮਿਲਦੀਆਂ ਨਹੀਂ ਸਾਨੂੰ। ਚਲੋ ਕੋਈ ਨਹੀਂ, ਮਹਾਰਾਜ ਨੂੰ ਪਤਾ ਕਿੱਥੇ ਪਈਆਂ, ਲੱਭਣ ਹੀ ਨਾ ਉਹ ਸਗੋਂ ਤੁਹਾਡੇ ਵਰਗਿਆਂ ਦੇ ਇਸ ਤਰ੍ਹਾਂ ਹੀ ਤਾਰਦਾ ਰਵੇ। ਬੋਰੀਆਂ ਨਹੀਂ ਲੱਭਣ ਆਹੀ ਤੇ ਕਹਿੰਦੇ ਆ। ਵਾਹਿਗੁਰੂ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਬਾਬੇ ਪਾਓ। ਆਹਾ ਹਾ, ਵਾਹ ਜੀ ਵਾਹ। ਇਹਦੇ ਨਾਲ ਤੁਹਾਨੂੰ ਨਿੱਘ ਆਏ ਨਾ ਬਾਬਾ ਜੀ, ਵੇਖਿਓ ਦੀ ਕਿਹਾ ਭਾਈ ਚਾਹ ਗਈ ਨਾ। ਹਾਂ, ਕਰੋ ਥੱਲੇ।
ਸਤਿ
ਧੰਨ ਗੁਰੂ ਰਾਮਦਾਸ ਜੀ। ਬਾਬਾ ਜੀ ਮੈਂ ਕਹਿੰਦਾ ਸਰੂਪ ਲਿਆਓ, ਦਾੜਾ ਦਾੜਾ ਮਾੜਾ ਸਿੱਧਾ ਕਰੋ।
ਲਓ ਇੱਧਰ ਕਰੋ, ਬਾਂਹ ਕਰੋ।
ਧੰਨ ਗੁਰੂ ਰਾਮਦਾਸ, ਦਾੜਾ ਸਹੀ ਕਰੋ। ਹਾਂਜੀ ਹਾਂਜੀ, ਆ ਜਿੱਬ ਮਾਰੋ ਉੱਪਰੋਂ, ਜਿੱਬ ਬੰਦ ਕਰੋ। ਹਾਂਜੀ ਹਾਂਜੀ, ਆਹ ਦੁਬਾਰਾ ਬਾਹਰ ਕਰੋ, ਚਲੋ ਕਰੋ ਬੰਦ ਹੁਣ।
ਹੋਏ
ਧੰਨ ਗੁਰੂ ਰਾਮਦਾਸ ਜੀ, ਵਾਹਿਗੁਰੂ। ਸਰੂਪ ਸਿੱਧਾ ਕਰੋ। ਹਾਂ, ਦਾ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ ਕਰਿਓ ਧੰਨ ਗੁਰੂ ਰਾਮਦਾਸ ਕਰਕੇ। ਵਾਹ ਜੀ ਵਾਹ, ਚੜ੍ਹਦੀ ਕਲਾ ਪਿਆਰਿਓ।
ਕਿਆ ਪਾਤਸ਼ਾਹ ਚੜ੍ਹਦੀ ਕਲਾ ਕਰਤੀ ਮਹਾਰਾਜ ਕਲਗੀਧਰ ਪਾਤਸ਼ਾਹ
ਗੁਰੂ ਰਾਮਦਾਸ ਪਾਤਸ਼ਾਹ ਨੇ ਕੀਤਾ ਜੀ ਸਭ ਕੁਝ।
ਮਹਾਰਾਜ।
ਗੁਰੂ ਰਾਮਦਾਸ ਪਾਤਸ਼ਾਹ ਤੁਹਾਡਾ ਬੇਅੰਤ ਵਿਸ਼ਵਾਸ ਕਿ ਸ਼ਾਮ ਤੱਕ ਮਾਲਕ ਦਿੰਦੇ ਨੇ, ਇਹ ਉਹ ਪੂਰਾ ਹੋਇਆ ਪਿਆਰਿਓ।
ਹਾਂਜੀ,
ਠੀਕ ਹੈ ਜੀ, ਗੁਰੂ ਰਾਮਦਾਸ ਪਾਤਸ਼ਾਹ ਨੇ ਤੁਹਾਨੂੰ ਤਾਂ। ਬੈਠੋ, ਆਪਾਂ ਹੁਣ ਚਾਹ ਪੀਏ।
ਖਾਲਸਾ ਵਾਹਿਗੁਰੂ ਜੀ।
ਆਪਾਂ ਹੁਣ ਨਾ ਤੁਹਾਨੂੰ ਅਹ, ਬਾਬਾ ਜੀ ਬਹੁਤ ਸੋਹਣੇ ਲੱਗਣ ਦੇ, ਸੋਹ ਵਾਲੀ ਗੱਲ ਜੇ, ਚੜ੍ਹਦੀ ਕਲਾ ਹੋ ਗਈ ਜੇ। ਠੀਕ ਹੈ, ਤੇ
ਇਹਨਾਂ ਬੱਚਿਆਂ ਨੂੰ ਇੰਨਾ ਕੁ ਦਿਓ ਜੇ, ਕਿਸੇ ਗੱਲੋਂ ਨਾ ਰੱਖ ਦਿਓ ਜੀ
ਧੰਨਵਾਦ ਸਿੰਘ ਸਾਹਿਬ ਤੁਹਾਡੀਆਂ ਅਸੀਸਾਂ।
ਮਹਾਰਾਜ ਸੱਚਾ ਪਾਤਸ਼ਾਹ।
ਬਸ ਇੱਕ ਅਸੀਸ ਦੇਣੀ ਹੈ ਸਿੰਘ ਸਾਹਿਬ ਕਿ ਸਾਡੀ ਕੌਮ ਚੜ੍ਹਦੀ ਕਲਾ 'ਚ ਹੋਵੇ,
ਹਾਂਜੀ, ਸਾਡੀ ਕੌਮ ਜਿਹੜੀ ਆ ਚੜ੍ਹਦੀ ਕਲਾ 'ਚ ਰਵੇ,
ਸਾਡਾ ਕੋਈ ਬਜ਼ੁਰਗ ਧੱਕੇ ਨਾ ਖਾਵੇ, ਰਿਕਸ਼ਿਆਂ ਤੇ ਰੁਲੇ ਨਾ ਇਸ ਤਰ੍ਹਾਂ।
ਕੋਈ ਧੱਕੇ ਨਾ ਖਾਵੇ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਅਕਾਲ ਪੁਰਖ ਇਹੋ ਜਿਹੀ ਕਿਰਪਾ ਕਰਿਓ, ਜੈ ਜੈਕਾਰ ਕਰ ਦਿਓ, ਚੜ੍ਹਦੀ ਕਲਾ ਕਰਿਓ।
ਬਿਲਕੁਲ ਜੇ ਜੈਕਾਰ ਹੋਵੇ, ਸਾਡਾ ਕੋਈ ਬਜ਼ੁਰਗ ਧੱਕੇ ਨਾ ਖਾਵੇ, ਸਾਡੀ ਜਿਹੜੀਆਂ ਜਵਾਨੀਆਂ ਨਸ਼ਿਆਂ ਤੇ ਨਾ ਲੱਗੇ,
ਕੋਈ ਮਾਤਾ ਬਜ਼ੁਰਗਾਂ ਕੋਈ ਧੱਕੇ ਵਿੱਚ ਨਾ ਆਵੇ।
ਕ ਧੱਕੇ ਨਾ ਖਾਵੇ, ਕੋਈ ਰਿਕਸ਼ੇ ਤੇ ਨਾ ਹੋਵੇ ਇਸ ਤਰ੍ਹਾਂ ਧੱਕੇ ਖਾਂਦਾ ਆ। ਸਤਿਗੁਰੂ ਹਨਾ ਇੰਨੀ ਕੁ ਕਿਰਪਾ ਕਰਨ। ਹਾਂ, ਤੇ ਬਾਬਿਓ ਮੈਂ ਤੁਹਾਨੂੰ ਇੱਕ ਚੀਜ਼ ਮੈਂ ਕਲੀਅਰ ਕਰ ਦਵਾਂ, ਇਹ ਜੋ ਕੁਛ ਅਸੀਂ ਤੁਹਾਨੂੰ ਦਿੱਤਾ ਹੈ ਨਾ, ਇਹ ਸਾਰਾ ਕੁਛ ਗੁਰੂ ਰਾਮਦਾਸ ਪਾਤਸ਼ਾਹ ਦੇ ਰਹੇ, ਅਸੀਂ ਨਹੀਂ ਦੇ ਰਹੇ।
ਵਾਹਿਗੁਰੂ ਵਾਹਿਗੁਰੂ
ਠੀਕ ਹੈ ਜੀ, ਇਹ ਤੁਹਾਡੇ ਗੁਰੂ ਦੇ ਰਹੇ ਆ, ਤੁਹਾਡਾ ਗੁਰੂ ਬੜਾ ਬੇਅੰਤ ਹੈ। ਤੇ ਇੱਕ ਚੀਜ਼ ਹੋਰ, ਬਾਬਿਓ, ਆ ਇਹ ਤੁਹਾਡੀ ਕਿਰਤ, ਕਿਉਂਕਿ ਆਪਾਂ ਨਹੀਂ ਗੱਫੇ ਇੰਨੇ ਨਹੀਂ, ਥੋੜੇ ਆ ਥੋੜੇ ਆ।
ਮਹਾਰਾਜ ਬਾਬਾ ਇੰਨੇ ਗੱਫੇ ਨਾ ਦਿਓ
ਤੁਸੀਂ ਮੈਨੂੰ ਕੀ ਕਿਹਾ? ਜੋ ਮਰਜ਼ੀ ਦੇ ਦਿਓ ਕਿਹਾ ਸੀ ਨਾ। ਹੁਣ ਮੈਂ ਤੁਹਾਨੂੰ ਦੇ ਰਿਹਾ, ਇਹ ਤੁਹਾਡੀ ਦਿਹਾੜੀ ਆ, ਠੀਕ ਹੈ? ਮੈਂ ਫਿਰ ਦੱਸ ਦਵਾਂ ਪਿਆਰਿਓ, ਤੁਹਾਡਾ ਗੁਰੂ ਬੜਾ ਬੇਅੰਤ ਜੀ।
ਮਹਾਰਾਜ ਸੱਚੇ ਪਾਤਸ਼ਾਹ। ਇਹ ਦੁਕਾਨ ਤੇ ਕਿਰਪਾ ਕਰੋ ਮਹਾਰਾਜ ਸੱਚੇ ਪਾਤਸ਼ਾਹ,
ਦੁਕਾਨ ਤੇ ਦੁਕਾਨ ਤੇ ਵੀ ਕਿਰਪਾ ਕਰੋ ਕਹਿੰਦੇ। ਬਿਲਕੁਲ ਬਿਲਕੁਲ ਚਾਹੀਦੀ ਹੈ ਜੀ।
ਚੜ੍ਹਦੀ ਕਲਾ ਰੱਖੇ।
ਗੁਰੂ ਰਾਮਦਾਸ ਪਾਤਸ਼ਾਹ ਕਿਰਪਾ ਕਰੇ। ਤੇ ਠੀਕ ਹੈ ਪਿਆਰਿਓ, ਤੇ ਆਪਾਂ ਹੁਣ ਚਾਹ ਪੀ ਅ, ਪੀ ਕੇ ਤੇ ਫਿਰ ਤੁਸੀਂ ਚਲੇ ਜਾਇਓ। ਮੈਂ ਤਾਂ ਕਹਿੰਦਾ ਹੁਣ ਤੁਸੀਂ ਘਰ ਹੀ ਚਲੇ ਜਾਇਓ ਸਿੰਘ ਸਾਹਿਬ, ਠੀਕ ਹੈ ਜੀ? ਅੱਜ ਅੱਜ ਤੁਸੀਂ ਘਰ ਨੂੰ ਜਾਓ ਤੇ ਸ਼ੁਕਰਾਨਾ ਕਰਿਓ ਗੁਰੂ ਰਾਮਦਾਸ ਪਾਤਸ਼ਾਹ ਦਾ, ਠੀਕ ਹੈ ਜੀ?
ਇੱਥੇ ਮੈਂ ਸਵਾਰੀ ਛੱਡ ਕੇ ਆਇਆ।
ਤੀਹ ਰੁਪਏ ਹਾਂ, ਤੀਹ ਰੁਪਏ ਕਮਾਏ ਸੀ ਤੇ ਢਾਈ ਵੱਜ ਗਏ ਜੀ। ਧੰਨ ਗੁਰੂ ਰਾਮਦਾਸ। ਤੇ ਬਾਬਾ ਜੀ ਵੇਖ ਲਓ, ਮਹਾਰਾਜ ਨੇ ਸਭ ਕੁਝ ਕਰਵਾਤਾ ਹੈ। ਇੰਨੇ ਬੇਅੰਤ ਆ ਤੁਹਾਡੇ ਗੁਰੂ, ਤੁਹਾਡਾ ਗੁਰੂ ਬੜਾ ਬੇਅੰਤ ਹੈ।
ਸੱਤ ਵਜੇ।
ਜੇ ਹੁਣ ਉਹ ਤੀਹ ਰੁਪਏ ਤੁਸੀਂ ਕਮਾਏ ਸੀ, ਤੁਹਾਡੇ ਲਾਗੇ ਹੋਰ ਵੀ ਰਿਕਸ਼ੇ ਵਾਲੇ ਖੜੇ ਸੀ ਪਿੱਛੇ।
ਹਾਂਜੀ।
ਮੈਂ ਹੋਰ ਕਿਸੇ ਨੂੰ ਆਵਾਜ਼ ਮਾਰੀ? ਨਹੀਂ ਮਾਰੀ। ਉਹ ਆਵਾਜ਼ ਹੀ ਤੁਹਾਨੂੰ ਪੈਣੀ ਸੀ, ਕਿਉਂਕਿ ਤੁਹਾਡੇ ਗੁਰੂ ਨੂੰ ਪਤਾ ਸੀ ਕਿ ਢਾਈ ਤਿੰਨ ਵੱਜਣ ਦੇ ਆ, ਤੀਹ ਰੁਪਏ ਕਮਾਏ ਨੇ ਤੇ ਛੇ ਵਜੇ ਤੱਕ ਇਹਦੇ ਕੋਲ ਹੋਰ ਪੈਸਾ ਨਹੀਂ, ਦਮੜੇ ਨਹੀਂ ਜੁੜਨੇ।
ਵੇ ਵੇ ਸੱਤ
ਤੇ ਉਹਨੇ ਮੈਨੂੰ ਆਵਾਜ਼ ਹੀ ਤੁਹਾਨੂੰ ਮਰਾਈ ਆ। ਹੋਰ ਤੁਹਾਡੇ ਪਿੱਛੇ ਪੰਜ ਛੇ ਬੰਦੇ ਖੜੇ ਸੀ ਹੋਰ, ਆਪਾਂ ਕਿਸੇ ਨੂੰ ਆਵਾਜ਼ ਨਹੀਂ ਮਾਰੀ। ਆਪਾਂ ਤੁਹਾਨੂੰ ਕਿਹਾ ਕਿ ਬਾਬੇ ਉਹ ਜਾਣਾ ਜੇ।
ਸੱਤ ਵਜੇ।
ਤੁਹਾਡੇ ਤੋਂ ਪਹਿਲੇ ਇੱਕ ਸਿੰਘ ਖੜਾ ਸੀ, ਉਹਦੇ ਨਾਲ ਗੱਲ ਕੀਤੀ, ਉਹ ਕਹਿੰਦਾ ਨਹੀਂ ਜੀ ਮੈਂ ਨਹੀਂ ਜਾਣਾ ਹੈਗਾ। ਉਹ ਉਧਰ ਚਲ ਗਿਆ ਤੇ ਤੁਸੀਂ ਸਾਹਮਣੇ ਖੜੇ ਸੀ, ਆਪਾਂ ਤੁਹਾਡੇ ਕੋਲ ਆ ਗਏ।
ਵੇ
ਰਿਐਲਿਟੀ ਕਿ ਨਹੀਂ?
ਨਹੀਂ।
ਇਹ ਬਾਕੀ ਗੁਰੂ ਰਾਮਦਾਸ ਪਾਤਸ਼ਾਹ ਹੈਗੇ ਆ, ਉਹ ਜਿਉਂਦੇ ਗੁਰੂ ਆ।
ਉਹ ਮਹਾਰਾਜ ਪਰ ਉੱਤੇ ਭਰੋਸਾ ਨਹੀਂ ਰੱਖਦੇ।
ਅਸੀਂ ਅਸੀਂ ਭਰੋਸਾ ਨਹੀਂ ਕਰਦੇ, ਤੇ ਜਿਹੜਾ ਭਰੋਸਾ ਕਰਦਾ ਵਾ ਉਹਦੇ ਨਾਲ ਫਿਰ ਇਹੋ ਜਿਹੀ ਕਲਾ ਵੀ ਵਰਤਦੀ ਹੈ ਜਿਹੜੀ ਅੱਜ ਤੁਹਾਡੇ ਨਾਲ ਵਰਤੀ ਹੈ, ਹਨਾ ਜੀ? ਚਲੋ ਪਿਆਰਿਓ, ਚਾਹ ਪੀਏ ਆਪਾਂ। ਬਾਬਿਓ, ਆ ਫੜੋ ਚਾਹ।
ਕਰਦਾ ਹੈ ਸਭ ਕੁਝ,
ਸਭ ਇੱਛਾ ਪੂਰੀਆਂ ਕਰਦਾ ਗੁਰੂ ਰਾਮਦਾਸ ਪਾਤਸ਼ਾਹ।
ਭਰੋਸਾ ਰੱਖਣਾ ਪੈਂਦਾ ਫਿਰ।
ਲੋ ਪਿਆਰਿਓ।
ਉਹ ਤੇ ਭਰੋਸਾ ਰੱਖਾਂਗੇ ਠੀਕ ਰਹੇਗਾ, ਤੇ ਜੇ ਉਹ ਤੋਂ ਭਰੋਸਾ ਰੱਖਾਂਗੇ ਤੇ ਆਪਾਂ ਉਜੜਾਂਗੇ।
ਹਾਂਜੀ ਹਾਂਜੀ, ਕੋਈ ਨਹੀਂ ਕੋਈ ਨਹੀਂ, ਆ ਫੜੋ ਤੁਸੀਂ ਬਿਸ ਬਿਲਕੁਲ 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 ਜੀ ਬਿਲਕੁਲ। ਆਪਾਂ ਨਾ ਆ ਫੜੋ ਬਿਸਕੁਟ ਖਾਓ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ।
ਭਾਈ ਬੇਨਤੀ ਹੈ ਜੀ।
ਤੇ ਚਲੋ ਠੀਕ ਹੈ ਪਿਆਰਿਓ। ਬਾਬਾ ਜੀ, ਆਪਾਂ ਇੱਕ ਇੱਕ ਚੀਜ਼ ਕਹਿਣੀ ਆ ਦੋਵਾਂ ਨੇ ਮਿਲ ਕੇ, ਸਵਾਸ ਸਵਾਸ ਗੁਰੂ ਰਾਮਦਾਸ।
ਜੀ।
ਬੋਲੀਏ, ਸਵਾਸ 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 ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।
ਸਵਾਸ ਗੁਰੂ ਰਾਮਦਾਸ, ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਗੁਰੂ ਰਾਮਦਾਸ।
ਤੇ ਬਾਬਾ ਜੀ, ਤੁਹਾਨੂੰ ਇਹ ਸਭ ਕੁਝ ਦੇਣ ਵਾਲੇ ਗੁਰੂ ਰਾਮਦਾਸ ਪਾਤਸ਼ਾਹ ਜੀ ਆ। ਅਸੀਂ ਕਿ ਤੁਹਾਨੂੰ ਕੁਝ ਨਹੀਂ ਦਿੱਤਾ ਹੈਗਾ, ਠੀਕ ਹੈ? ਤੁਹਾਡਾ ਗੁਰੂ ਬੜਾ ਬੇਅੰਤ ਹੈ, ਉਹ ਜਿਉਂਦਾ ਗੁਰੂ ਹੈ, ਠੀਕ ਹੈ ਪਿਆਰਿਓ? ਚਲੋ ਹੁਣ ਤੁਸੀਂ ਨਾ ਘਰ ਚਲ ਜਿਓ।
ਜਿਉਂਦਾ ਜੀ, ਲੋਕ ਥੋੜੇ ਹੋਏ ਨੇ, ਜਿਉਂਦੇ ਆ,
ਹੈ ਜਿਉਂਦਾ ਗੁਰੂ ਹੈ, ਹਾਂ, ਅਲੋਪ ਨਹੀਂ, ਉਹ ਜਿਉਂਦੇ ਆ, ਹਾਂ ਜਿਉਂਦੇ ਗੁਰੂ ਹੈ।
ਜਿਉਂਦੇ।
ਚਲੋ ਠੀਕ ਹੈ ਪਿਆਰਿਓ।
ਇਹ
ਹਾਂ, ਭਰਾ ਸਾਨੂੰ ਅਸੀਸ ਦਿਓ, ਤੁਹਾਡੇ ਵਰਗਿਆਂ ਦੇ ਵੀਰ ਵੀ ਸਾਡਾ ਕੰਮ ਆਂਦਾ ਰਹੇ, ਠੀਕ ਹੈ ਜੀ? ਅਸੀਸ ਦਿਓ ਤੇ ਅਸੀਂ ਇੱਦਾਂ ਵੀ ਗੁਰਸਿੱਖਾਂ ਦੇ ਕੰਮ ਆਈਏ।
ਠੀਕ ਹੈ, ਚੜ੍ਹਦੀ ਕਲਾ ਜੀ।
ਓਕੇ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਿਓ ਵੇਖਿਓ ਮਾੜਾ ਜਿਹਾ। ਚਲੋ ਠੀਕ ਹੈ ਜੀ।
ਚਲੋ ਫਿਰ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਹੀਂ।
ਅੱਛਾ ਜੀ, ਕਿੱਦਾਂ ਕਿੱਦਾਂ ਜੀ, ਕਿੱਦਾਂ ਦੱਸੋ? ਇਦਾਂ ਨਹੀਂ। ਚਲੋ ਠੀਕ ਹੈ ਜੀ, ਧੰਨਵਾਦ। ਓਕੇ ਜੀ ਬਾਬਿਓ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।